ਵਾਹਿਗੁਰੂ ਚੇਕਾ ਖਾਲਸਾ ਵਾਹਿਗੁਰੂ ਚੇਕੀ ਫਤਿਹ ਸੰਗਤ ਜੀ ਲੋਕਾਂ ਤੋਂ ਉਮੀਦ ਰੱਖੋਗੇ ਤਾਂ ਹਮੇਸ਼ਾ ਤੁੱਖਾ ਹੀ ਖਾਓਗੇ ਅਸਤੀ ਦੁਨੀਆ ਦੇ ਵਿੱਚ ਆਪਾਂ ਦੂਜਿਆਂ ਤੋਂ ਬਹੁਤ ਉਮੀਦ ਲਗਾ ਬੈਠਦੇ ਹਾਂ ਤੇ ਨਤੀਜੇ ਵਿੱਚੋਂ ਸਾਨੂੰ ਤੁੱਖਾ ਹੀ ਮਿਲਦਾ ਹੈ ਜਿਸ ਨਾਲ ਸਾਨੂੰ ਬਹੁਤ ਦੁੱਖ ਪਹੁੰਚਦਾ ਹੈ ਤੁਹਾਨੂੰ ਸਮਝ ਨਹੀਂ ਲੱਗਦੀ ਕਿ ਅਸੀਂ ਹੁਣ ਕੀ ਕਰੀਏ ਅਸੀਂ ਅਕਸਰ ਫਿਰ ਗਲਤ ਕਦਮ ਚੁੱਕ ਬੈਠਦੇ ਹਾਂ ਜਿਸ ਨਾਲ ਸਾਡਾ ਹੋਰ ਵੀ ਨੁਕਸਾਨ ਹੋ ਜਾਂਦਾ ਹੈ ਅੱਜ ਦੀ ਇਹ ਵੀਡੀਓ ਇਸੇ ਵਿਸ਼ੇ ਤੇ ਹੈ ਸੋ ਵੀਡੀਓ ਨੂੰ ਅਖੀਰ ਤੱਕ ਧਿਆਨ ਨਾਲ ਸੁਣਨਾ ਤੇ ਸਮਝਣਾ ਆਓ ਹੁਣ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਇੱਕ ਵਾਰ ਮਹਾਤਮਾ ਬੁੱਧ ਆਪਣੇ ਆਸ਼ਰਮ ਵਿੱਚ ਉਪਦੇਸ਼ ਦੇ ਰਹੇ ਸੀ ਇੱਕ ਵਿਅਕਤੀ ਬੁੱਧ ਦੇ ਕੋਲ ਆਇਆ ਤੇ ਬੋਲਿਆ हे ਬੁੱਧ ਮੈਂ ਤੁਹਾਡੀ ਬੜੀ ਪ੍ਰਸ਼ੰਸਾ ਸੁਣੀ ਹੈ ਮੈਂ ਸੁਣਿਆ ਹੈ ਤੁਹਾਨੂੰ ਬ੍ਰਹਮ ਗਿਆਨ ਦੀ ਪ੍ਰਾਪਤੀ ਹੋਈ ਹੈ ਮੈਂ ਵੀ ਬ੍ਰਹਮ ਗਿਆਨ ਨੂੰ ਪ੍ਰਾਪਤ ਕਰਨਾ ਚਾਹੁੰਦਾ ਹਾਂ ਤੇ ਮੈਨੂੰ ਉਮੀਦ ਹੈ ਕਿ ਤੁਸੀਂ ਮੈਨੂੰ ਗਿਆਨ ਦਾ ਰਾਹ ਤਿੱਖਾ ਹੋਗੇ ਬੁੱਧ ਨੇ ਮੁਸਕਰਾ ਕੇ ਪੁੱਛਿਆ ਕਿ ਤੈਨੂੰ ਮੇਰੇ ਤੋਂ ਇੰਨੀ ਉਮੀਦ ਕਿਉਂ ਹੈ ਵਿਅਕਤੀ ਬੋਲਿਆ ਕਿ ਮੈਂ ਆਪਣੀ ਜ਼ਿੰਦਗੀ ਦਾ ਇੱਕ ਬਹੁਤ ਵੱਡਾ ਹਿੱਸਾ ਇਸ ਸੰਸਾਰ ਨੂੰ ਸਮਝਣ ਵਿੱਚ ਕੱਢ ਦਿੱਤਾ ਤੇ ਫਿਰ ਮੈਨੂੰ ਸਮਝ ਆਇਆ ਕਿ ਇੱਥੇ ਸਭ ਸਵਾਰਥੀ ਨੇ ਕਿਸੇ ਨੂੰ ਕਿਸੇ ਨਾਲ ਕੋਈ ਮਤਲਬ ਨਹੀਂ ਸਭ ਸਿਰਫ ਆਪਣੇ ਪਾਜੇ ਹੀ ਸੋਚਦੇ ਨੇ ਕੋਈ ਕਿਸੇ ਦੀ ਮਦਦ ਨਹੀਂ ਕਰਨਾ ਚਾਹੁੰਦਾ ਨਾ ਕੋਈ ਕਿਸੇ ਨੂੰ ਆਪਣਾ ਸਮਝਦਾ ਹੈ ਇੱਥੇ ਸਭ ਅੰਧਕਾਰ ਹੀ ਅੰਧਕਾਰ ਹੈ ਬਹੁਤ ਘਟ ਲੋਕ ਨੇ ਜੋ ਨਿਸਵਾਰਥੀ ਦੂਜਿਆਂ ਦੀ ਮਦਦ ਕਰਦੇ ਨੇ ਉਹਨਾਂ ਵਿੱਚੋਂ ਤੁਸੀਂ ਇੱਕ ਹੋ ਤੁਸੀਂ ਵੀ ਸਭ ਨੂੰ ਨਿਸਵਾਰਥ ਗਿਆਨ ਦਿੰਦੇ ਹੋ ਇਸੇ ਕਾਰਨ ਮੈਂ ਤੁਹਾਡੇ ਕੋਲ ਆਇਆ ਹਾਂ ਮਹਾਤਮਾ ਬੁੱਧ ਨੇ ਕਿਹਾ ਤੈਨੂੰ ਸਾਰੇ ਪਾਸੇ ਅੰਧਕਾਰ ਕਿਉਂ ਦਿਖ ਰਿਹਾ ਹੈ ਵਿਅਕਤੀ ਨੇ ਕਿਹਾ ਮੈਂ ਆਪਣੀ ਜ਼ਿੰਦਗੀ ਵਿੱਚ ਅੰਧਕਾਰ ਹੀ ਵੇਖਿਆ ਹੈ ਮੈਨੂੰ ਮੇਰੇ ਪਿਤਾ ਤੋਂ ਉਮੀਦ ਸੀ ਕਿ ਉਹ ਮੇਰਾ ਵਿਆਹ ਉਸ ਕੁੜੀ ਨਾਲ ਕਰਨਗੇ ਜਿਸ ਨੂੰ ਮੈਂ ਪਸੰਦ ਕਰਦਾ ਹਾਂ ਪਰ ਉਹਨਾਂ ਨੇ ਅਜਿਹਾ ਨਹੀਂ ਕੀਤਾ ਬਲਕਿ ਮੇਰਾ ਵਿਆਹ ਕਿਸੇ ਹੋਰ ਕੁੜੀ ਨਾਲ ਕਰ ਦਿੱਤਾ ਉਹ ਕੁੜੀ ਜਿਵੇਂ ਜ ਪਤਨੀ ਬਣ ਕੇ ਆਈ ਹੈ ਮੈਨੂੰ ਉਸ ਤੋਂ ਬਹੁਤ ਉਮੀਦ ਸੀ ਕਿ ਉਹ ਮੇਰੀ ਜ਼ਿੰਦਗੀ ਵਿੱਚ ਖੁਸ਼ੀਆਂ ਲੈ ਕੇ ਆਵੇਗੀ ਮੇਰਾ ਖਿਆਲ ਰੱਖੇਗੀ ਤੇ ਮੇਰੇ ਸਾਦੇ ਕੰਮਾਂ ਵਿੱਚ ਮੇਰਾ ਸਾਥ ਦੇਵੇਗੀ ਪਰ ਅਚਾਨਕ ਨਹੀਂ ਹੋਇਆ ਮੈਂ ਇੱਕ ਕਵੀ ਹੁੰਦਾ ਸੀ ਪਰ ਮੇਰੀ ਪਤਨੀ ਨੂੰ ਇਹ ਪਸੰਦ ਨਹੀਂ ਸੀ ਉਹ ਚਾਹੁੰਦੀ ਸੀ ਕਿ ਮੈਂ ਕੁਝ ਹੋਰ ਕੰਮ ਕਰਾਂ ਤੇ ਜ਼ਿਆਦਾ ਪੈਸੇ ਕਮਾਵਾਂ ਉਹ ਇਸੇ ਲਈ ਮੇਰੇ ਨਾਲ ਰੁੱਝ ਝਕੜਾ ਕਰਦੀ ਸੀ ਉਸਨੇ ਮੇਰਾ ਚੀਨਾ ਤੋਂ ਸ਼ੋਹਰ ਕਰ ਦਿੱਤਾ ਫਿਰ ਮੈਂ ਤੈਅ ਕੀਤਾ ਕਿ ਮੈਂ ਕਰ ਛੱਡ ਕੇ ਹਮੇਸ਼ਲੀ ਚੜਾ ਜਾਵਾਂਗਾ ਸਭ ਕੁਝ ਤਿਆਗ ਕੇ ਤਾਂ ਮੈਂ ਫਿਰ ਅਜਾਇਹਾ ਹੀ ਕੀਤਾ ਮੈਂ ਕਰਤਾ ਤਿਆਗ ਕਰ ਦਿੱਤਾ ਉਸ ਤੋਂ ਬਾਅਦ ਮੈਂ ਆਪਣੇ ਮਿੱਤਰ ਦੇ ਕੋਲ ਗਿਆ ਮੈਨੂੰ ਉਮੀਦ ਸੀ ਕਿ ਉਹ ਮੇਂ ਮਦਦ ਜ਼ਰੂਰ ਕਰੇਗਾ ਪਰ ਉਸਨੇ ਅਜਾਇਹਾ ਨਹੀਂ ਕੀਤਾ ਫਿਰ ਮੈਂ ਸਮਝ ਗਿਆ ਕਿ ਇਸ ਦੁਨੀਆ ਵਿੱਚ ਕੋਈ ਕਿਸੇ ਦਾ ਨਹੀਂ ਹੈ ਸਭ ਆਪਣੇ ਮਤਲਬ ਦੇ ਲਈ ਨੇ ਫਿਰ ਮੈਂ ਸਾਧੂਆਂ ਸੰਤਾਂ ਕੋਲ ਗਿਆ ਉੱਤਮ ਉન્નਤ ਗਿਆਨ ਦੀਆਂ ਗੱਲਾਂ ਸਿੱਖੀਆਂ ਉਹਨਾਂ ਦਾ ਅਸ਼ੀਰਵਾਦ ਵੀ ਲਿਆ ਤੇ ਫਿਰ ਮਨ ਸਮਝ ਵਿੱਚ ਆਇਆ ਕਿ ਦੁਨੀਆ ਇੱਕ ਮਾਇਆ ਤੋਂ ਵੱਧ ਕੇ ਕੁਝ ਵੀ ਨਹੀਂ ਹੈ ਇੱਥੇ ਹਰ ਵਿਅਕਤੀ ਪਰਮਤ ਹੋ ਜਾਂਦਾ ਹੈ ਤੇ ਇਸ ਮਾਇਆ ਦੇ ਚੱਕਰ ਵਿੱਚ ਪਿਆ ਰਹਿਦਾ ਹੈ ਪਰ ਮੈਂ ਖੁਸ਼ ਨਸੀਬ ਸੀ ਕਿ ਜੋ ਇਸ ਮਾਇਆ ਦੀ ਦੁਨੀਆ ਤੋਂ ਬਾਹਰ ਕਲਾਇਆ ਹੁਣ ਮੈਨੂੰ ਪਤਾ ਹੈ ਕਿ ਅਸੀਂ ਈਸ਼ਵਰ ਦੀ ਭਗਤੀ ਤੇ ਗਿਆਨ ਦੇ ਮਾਧਿਅਮ ਤੋਂ ਹੀ ਆਪਣੇ ਪਰਲੋਕ ਨੂੰ ਸਦਾਰ ਸਕਤੇ ਹਾਂ ਜਿੱਥੇ ਸਾਨੂੰ ਈਸ਼ਵਰ ਦੀ ਪ੍ਰਾਪਤੀ ਹੋਵੇਗੀ ਤੇ ਸਾਨੂੰ ਕੋਈ ਵੀ ਕਸ਼ਟ ਨਹੀਂ ਹੋਵੇਗਾ ਮੈਨੂੰ ਤੁਹਾਡੇ ਤੋਂ ਪੂਰੀ ਉਮੀਦ ਹੈ ਕਿ ਤੁਸੀਂ ਮੈਨੂੰ ਗਿਆਨ ਦੇ ਉਸ ਸਿਖਰ ਤੇ ਲੈ ਚਾਓਗੇ। ਬੁੱਧ ਮੁਸਕਰਾਏ ਤੇ ਬੋਲੇ, "ਠੀਕ ਹੈ, ਪਰ ਉਸ ਤੋਂ ਪਹਿਲਾਂ ਤੈਨੂੰ ਮੇਰਾ ਇੱਕ ਕੰਮ ਕਰਨਾ ਪਵੇਗਾ। ਕੀ ਤੂੰ ਕਰੇਂਗਾ?" ਵਿਅਕਤੀ ਨੇ ਕਿਹਾ, "ਜ਼ਰੂਰ ਬੁੱਧ।" ਮਹਾਤਮਾ ਬੁੱਧ ਨੇ ਕਿਹਾ ਕਿ, "ਠੀਕ ਹੈ, ਮੈਂ ਤੈਨੂੰ ਇੱਕ ਕੜਾ ਦੇ ਰਿਹਾ ਹਾਂ। ਉਸ ਉੱਪਰ ਮੈਂ ਆਪਣੇ ਹੱਥਾਂ ਨਾਲ ਕਲਾਕਿਰਤੀਆਂ ਬਣਾਈਆਂ ਨੇ। ਤੂੰ ਬਸ ਉਸ ਦੀ ਰਾਖੀ ਰੱਖਣੀ ਹੈ। ਤੇ ਮੈਨੂੰ ਉਮੀਦ ਹੈ ਕਿ ਤੂੰ ਉਸ ਨੂੰ ਕਦੇ ਟੁੱਟਾ ਨਹੀਂ ਦੇਵੇਂਗਾ।" ਉਹ ਵਿਅਕਤੀ ਬੋਲਿਆ, ਮਹਾਤਮਾ ਜੀ ਬਸ ਇੰਨੀ ਕੁ ਗੱਲ ਮੈਂ ਇਸ ਕੜੇ ਦੀ ਆਪਣੀ ਜਾਨ ਤੋਂ ਜ਼ਿਆਦਾ ਰਾਖੀ ਕਰਾਂਗਾ ਬੁੱਧ ਨੇ ਕਿਹਾ ਇੱਕ ਹੋਰ ਕੰਮ ਤੂੰ ਜੋ ਕਰਨਾ ਹੈ ਕਿ ਤੂੰ ਰੋਜ ਸਵੇਰੇ ਉੱਠ ਕੇ ਸਾਰੇ ਭਿਖਸ਼ੂਆਂ ਲਈ ਜਲ ਲੈ ਕੇ ਆਉਣਾ ਹੈ ਆਸ਼ਰਮ ਦੀ ਸਫਾਈ ਕਰਨੀ ਹੈ ਜੋ ਧਿਆਨ ਕਰ ਰਹੇ ਨੇ ਉਹਨਾਂ ਦੀ ਸੇਵਾ ਕਰਨੀ ਹੈ ਤੇ ਸਾਡੇ ਸੰਨਿਆਸੀਆਂ ਦੇ ਨਾਲ ਪਿੰਡ ਵਿੱਚ ਭਿਖਸ਼ਾ ਮੰਗਣ ਜਾਣਾ ਹੈ ਤੇ ਉੱਥੋਂ ਆ ਕੇ ਫਿਰ ਸਭ ਦੇ ਲਈ ਪੂਜਨ ਦੀ ਤਿਆਰੀ ਕਰਨੀ ਹੈ ਇਹ ਹੀ ਨਹੀਂ ਜਦੋਂ ਤੱਕ ਮੈਂ ਨਾ ਕਹਾ ਮੇਰੇ ਪਰਵਚਨ ਜਦ ਧਿਆਨ ਸਭਾ ਵਿੱਚ ਤੂੰ ਕਦੇ ਨਹੀਂ ਆਉਣਾ ਸਹੀ ਸਮਾਂ ਆਉਣ ਤੇ ਮੈਂ ਖੁਦ ਤੈਨੂੰ ਬੁਲਾਵਾਂਗਾ ਤੇ ਜੇਕਰ ਤੂੰ ਮੇਰੇ ਨਾਲ ਕੋਈ ਗੱਲ ਕਰਨੀ ਵੀ ਹੈ ਤਾਂ ਇਹ ਕੜਾ ਲੈ ਕੇ ਮੇਰੇ ਕੋਲ ਆਉਣਾ ਹੈ ਉਹ ਵਿਅਕਤੀ ਭੁੱਲਿਆ ਠੀਕ ਹੈ ਬੁੱਧ ਉਸਨੇ ਉਹ ਸਾਰੇ ਕੰਮ ਕੀਤੇ ਜੋ ਬੁੱਧ ਨੇ ਕਹੇ ਇੱਕ ਮਹੀਨਾ ਗੁਜ਼ਰਿਆ ਅਜੇ ਤੱਕ ਬੁੱਧ ਨੇ ਉਸ ਵਿਅਕਤੀ ਨੂੰ ਨਹੀਂ ਬੁਲਾਇਆ ਫਿਰ ਉਹ ਇੱਕ ਦਿਨ ਖੁਦ ਹੀ ਬੁੱਧ ਦੇ ਕੋਲ ਚਲਾ ਗਿਆ ਪਰ ਬੁੱਧ ਨੇ ਉਸ ਨਾਲ ਕੋਈ ਗੱਲ ਨਹੀਂ ਕੀਤੀ ਫਿਰ ਉਸ ਨੂੰ ਯਾਦ ਆਇਆ ਕਿ ਬੁੱਧ ਨੇ ਕਿਹਾ ਸੀ ਕਿ ਜੇਕਰ ਉਹ ਬੁੱਧ ਨਾਲ ਗੱਲ ਕਰਨਾ ਚਾਹੁੰਦਾ ਹੈ ਤਾਂ ਕੜਾ ਲੈ ਕੇ ਹੀ ਆਵੇ। ਉਹ ਫਿਰ ਕੜਾ ਲੈ ਕੇ ਬੁੱਧ ਦੇ ਸਾਹਮਣੇ ਹਾਜ਼ਰ ਹੋ ਗਿਆ। ਤਾਂ ਬੁੱਧ ਨੇ ਪੁੱਛਿਆ ਕਿ ਤੂੰ ਮੇਰੇ ਤੋਂ ਕੁਝ ਪੁੱਛਣਾ ਹੈ। ਵਿਅਕਤੀ ਨੇ ਕਿਹਾ ਕਿ ਬੁੱਧਕ ਇੱਕ ਮਹੀਨਾ ਹੋ ਗਿਆ। ਤੁਸੀਂ ਜੋ ਵੀ ਕਿਹਾ ਉਹ ਮੈਂ ਸਭ ਕੁਝ ਕੀਤਾ ਪਰ ਤੁਸੀਂ ਮੈਨੂੰ ਆਪਣੀ ਸਭਾ ਵਿੱਚ ਕਦੋਂ ਬੁਲਾਓਗੇ? ਬੁੱਧ ਨੇ ਕਿਹਾ ਸਹੀ ਸਮਾਂ ਆਉਣ ਤੇ ਮੈਂ ਤੈਨੂੰ ਖੁਦ ਬੁਲਾ ਲਵਾਂਗਾ। ਇਹ ਸੁਣ ਕੇ ਉਹ ਵਿਅਕਤੀ ਉੱਥੋਂ ਚਲਾ ਗਿਆ ਤੇ ਆਪਣਾ ਕੰਮ ਕਰਦਾ ਰਿਹਾ। ਇਸੇ ਤਰ੍ਹਾਂ ਦਿਖਦੇ-ਦਿਖਦੇ ਇੱਕ ਮਹੀਨਾ ਹੋਰ ਬੀਤ ਗਿਆ। ਹੁਣ 2 ਮਹੀਨੇ ਹੋ ਚੁੱਕੇ ਸੀ ਉਹ ਉਸੇ ਤਰ੍ਹਾਂ ਆਪਣਾ ਕੰਮ ਕਰ ਰਿਹਾ ਸੀ ਫਿਰ ਉਸਨੇ ਬੁੱਧ ਨੂੰ ਚਾਕੇ ਫਿਰ ਉਹ ਸਵਾਲ ਕੀਤਾ ਬੁੱਧ ਨੇ ਫਿਰ ਕਿਹਾ ਸਹੀ ਸਮਾਂ ਆਉਂਤੇ ਮੈਂ ਤੈਨੂੰ ਖੁਦ ਬੁਲਾ ਲਵਾਂਗਾ ਇਹ ਦੇਖਦੇ-ਦੇਖਦੇ ਇੱਕ ਹੋਰ ਮਹੀਨਾ ਬੀਤ ਗਿਆ ਹੁਣ ਵਿਅਕਤੀ ਦਾ ਤੇਜ ਜਵਾਬ ਦੇ ਰਿਹਾ ਸੀ ਉਹ ਵਿਅਕਤੀ ਬੁੱਧ ਦੇ ਖਾਸ ਚੇਲੇ ਆਨੰਦ ਤੇ ਕੁਲ ਗਿਆ ਤੇ ਬੋਲਿਆ ਏ ਆਨੰਦ ਬੁੱਧ ਮੇਰੇ ਨਾਲ ਸਹੀ ਨਹੀਂ ਕਰ ਰਿਹਾ ਮੇਰੇ ਤੋਂ ਬਾਅਦ ਆਇਆ ਚੇਲਿਆਂ ਨੂੰ ਬੁੱਧ ਨੇ ਆਪਣੀ ਸਭਾ ਵਿੱਚ ਸ਼ਾਮਲ ਕਰ ਲਿਆ ਹੈ ਪਰ ਮੈਨੂੰ ਅਜੇ ਤੱਕ ਨਹੀਂ ਕੀਤਾ अनंत ਨੇ ਕਿਹਾ ਬੁੱਧ ਨੇ ਜੋ ਵੀ ਕਿਹਾ ਹੈ ਉਹ ਤੁਹਾਡੇ ਲਈ ਹੀ ਕਿਹਾ ਹੈ ਉਸ ਨੂੰ ਕਿਸੇ ਹੋਰ ਨਾਲ ਨਾ ਜੋੜੋ ਬੁੱਧ ਤੇਰੇ ਨਾਲ ਪਿਆਰ ਕਰਦੇ ਨੇ ਉਹਨਾਂ ਨੇ ਜੋ ਕੜਾ ਤੈਨੂੰ ਦਿੱਤਾ ਹੈ ਉਹਨਾਂ ਨੇ ਖੁਦ ਬਣਾਇਆ ਹੈ ਉਹਨਾਂ ਨੇ ਅਜ ਤੱਕ ਇਹ ਕੜਾ ਕਿਸੇ ਨੂੰ ਨਹੀਂ ਦਿੱਤਾ ਪੱਤੇ ਨੂੰ ਦਿੱਤਾ ਹੈ ਉਹ ਵਿਅਕਤੀ ਇਹ ਸੁਣ ਕੇ ਚੁੱਪਚਾਪ ਚਲਾ ਗਿਆ ਤੇ ਉਸ ਨੂੰ ਮਾਨਿ ਮੰਨ ਲੱਗਾ ਲੱਗਾ ਕਿ ਇਹ ਕੜਾ ਦੇ ਕੇ ਬੁੱਧ ਨੇ ਉਸ ਨੂੰ ਆਪਣਾ ਗੁਲਾਮ ਬਣਾ ਲਿਆ ਹੈ ਇੱਕ ਦਿਨ ਉਸ ਵਿਅਕਤੀ ਦੇ ਤੇ ਚ ਜਵਾਬ ਦੇ ਦਿੱਤਾ ਉਸ ਨੂੰ ਗੁੱਸਾ ਆ ਗਿਆ ਉਹ ਕੜਾ ਲੈ ਕੇ ਬੁੱਧ ਦੇ ਸਾਹਮਣੇ ਖੜਾ ਹੋ ਗਿਆ ਤੇ ਬੋਲਿਆ ਤੁਸੀਂ ਮੈਨੂੰ ਮੂਰਖ ਬਣਾ ਰਹੇ ਹੋ ਮੈਂ ਜਦੋਂ ਤੋ ਆਇਆ ਹਾਂ ਉਦੋਂ ਤੋਂ ਇੰਤਜ਼ਾਰ ਕਰ ਰਿਹਾ ਕਿ ਤੁਸੀਂ ਮੈਨੂੰ ਸਭਾ ਵਿੱਚ ਬੁਲਾਓਗੇ ਗਿਆਨ ਦਵੋਗੇ ਪਰ ਤੁਸੀਂ ਅਜੇ ਆ ਨਹੀਂ ਕੀਤਾ ਜਦੋਂ ਵੀ ਮੈ ਤੁਹਾਡੇ ਨਾਲ ਗੱਲ ਕਰਨੀ ਹੁੰਦੀ ਹੈ ਮੈਨੂੰ ਕੜਾ ਲੈ ਕੇ ਤੁਹਾਡੇ ਕੋਲ ਆਉਣਾ ਪੈਂਦਾ ਹੈ ਮੈਨੂੰ ਲੱਗਿਆ ਸੀ ਤੁਸੀਂ ਮੈਨੂੰ ਕੁਝ ਸਿਖਾਓਗੇ ਪਰ ਅਜੇ ਕੁਝ ਨਹੀਂ ਹੋਇਆ ਤੁਸੀਂ ਮੇਰੇ ਉਪੀਤਾ ਤੇ ਖੜੇ ਨਹੀਂ ਉਤਰੇ ਇਹ ਸੁਣ ਕੇ ਬੁੱਧ ਮੁਸਕੁਰਾਏ ਤੇ ਬੋਲੇ ਜਲਦੀ ਹੀ ਮੈਂ ਤੈਨੂੰ ਧਿਆਨ ਸਭਾ ਵਿੱਚ ਬੁਲਾਵਾਂਗਾ ਉਹ ਵਿਅਕਤੀ फडਕ ਗਿਆ ਤੇ ਬੋਲਿਆ ਮੈਨੂੰ ਤੁਹਾਡੇ ਕਿਸੇ ਵੀ ਗਿਆਨ ਦੀ ਜ਼ਰੂਰਤ ਨਹੀਂ ਮੈਨੂੰ ਨਹੀਂ ਲੱਗਦਾ ਕਿ ਤੁਹਾਨੂੰ ਗਿਆਨ ਦੀ ਪ੍ਰਾਪਤੀ ਹੋਈ ਹੈ ਤੁਸੀਂ ਝੂਠੇ ਹੋ ਤੇ ਤੁਸੀਂ ਝੂਠਾਈ ਆਪਣੇ ਗਿਆਨ ਦਾ ਪ੍ਰਦਰਸ਼ਨ ਕਰਦੇ ਹੋ ਤੇ ਮੈਨੂੰ ਤੁਹਾਡੇ ਇਸ ਕੜੇ ਦੀ ਵੀ ਕੋਈ ਜ਼ਰੂਰਤ ਨਹੀਂ ਇਹਨਾਂ ਕਹਿੰਦੇ ਉਹ ਕੜਾ ਉਸ ਵਿਅਕਤੀ ਨੇ ਜ਼ਮੀਨ ਤੇ ਮਾਰਿਆ ਕੜਾ ਟੁੱਟ ਗਿਆ ਬੁੱਧ ਸ਼ਾਂਤੀ ਨਾਲ ਇੱਕ ਕੱਪੜੇ ਵਿੱਚ ਆਪਣੇ ਉਸ ਕਟੇ ਦੇ ਟੁਕੜਿਆਂ ਨੂੰ ਇਕੱਠਾ ਕਰਨ ਲੱਗੇ। ਇਹ ਦ੍ਰਿਸ਼ ਦੇਖ ਕੇ ਉਹ ਵਿਅਕਤੀ ਲਜਤੋ ਗਿਆ ਤੇ ਬੁੱਧ ਤੋਂ ਮਾਫੀ ਮੰਗਣ ਲੱਗਾ ਤੇ ਬੋਲਿਆ ਬੁੱਧ ਮੈਨੂੰ ਮਾਫ ਕਰੋ ਮੈਨੂੰ ਗੁੱਸਾ ਆ ਗਿਆ ਸੀ। ਬੁੱਧ ਨੇ ਮੁਸਕਰਾਉਂਦੇ ਹੋਏ ਕਿਹਾ ਹੁਣ ਸਮਾਂ ਆ ਗਿਆ ਹੈ। ਤੂੰ ਸਭਾ ਵਿੱਚ ਦਾਖਲ ਹੋ ਸਕਦਾ ਹੈ। ਬੁੱਧ ਉਸ ਵਿਅਕਤੀ ਨੂੰ ਸਭਾ ਵਿੱਚ ਲੈ ਕੇ ਤੇ ਪ੍ਰਵਚਨ ਕਰਦਿਆਂ ਕਿਹਾ ਕਿ ਇਸ ਦੁਨੀਆ ਵਿੱਚ ਵਿਅਕਤੀ ਦੇ ਸਭ ਤੋਂ ਵੱਡੇ ਦੁੱਖ ਦਾ ਕਾਰਨ ਉਸ ਦਾ ਕਿਸੇ ਵਸਤੂ ਨਾਲ ਖੁਦ ਨੂੰ ਜੋੜਨਾ ਹੈ। ਜਦੋਂ ਅਸੀਂ ਕਿਸੇ ਤੋਂ ਕੋਈ ਉਮੀਦ ਲਾਹ ਪੈੜਦੇ ਹਾਂ ਤੇ ਉਹ ਪੂਰੀ ਨਾ ਹੋਣ ਤੇ ਸਾਨੂੰ ਦੁੱਖ ਦੇਣ ਲੱਗਦੀ ਹੈ ਇੱਕ ਪਿਤਾ ਦੀ ਆਪਣੇ ਪੁੱਤਰ ਤੋਂ ਉਮੀਦ ਹੁੰਦੀ ਹੈ ਕਿ ਉਸ ਤੇ ਦੱਸੇ ਰਾਤ ਚੱਲੇ ਤੇ ਇੱਕ ਪੁੱਤਰ ਦੀ ਆਪਣੇ ਪਿਤਾ ਤੋਂ ਉਸ ਤੇ ਦੱਸੇ ਰਾਹ ਵਿੱਚ ਨਾਲ ਜਾਣ ਦਾ ਸਹਿਯੋਗ ਦੇਵੇ ਇਸੇ ਤਰ੍ਹਾਂ ਕੁਝ ਉਮੀਦਾਂ ਪਤੀ ਪਤਨੀ ਨੂੰ ਇੱਕ ਦੂਜੇ ਤੋਂ ਹੁੰਦੀਆਂ ਨੇ ਇਸੇ ਤਰ੍ਹਾਂ ਦੁਨੀਆਂ ਵਿੱਚ ਜ਼ਿਆਦਾਤਰ ਲੋਕ ਇੱਕ ਦੂਜੇ ਤੋਂ ਕੁਝ ਨਾ ਕੁਝ ਉਮੀਦ ਕਰਦੇ ਹੀ ਆਏ ਨੇ ਤੇ ਜਦੋਂ ਇਹ ਉਮੀਦ ਪੂਰੀ ਨਹੀਂ ਹੁੰਦੀ ਤਾਂ ਇਹ ਗੁੱਸੇ ਦਾ ਰੂਪ ਲੈ ਲੈਂਦੀ ਹੈ ਜੋ ਸਾਡੀ ਬੁੱਧੀ ਦਾ ਨਾਸ਼ ਕਰ ਦਿੰਦੀ ਹੈ ਜਿਸ ਵਿੱਚ ਵਿਅਕਤੀ ਦਾ ਖੁਦ ਦਾ ਨੁਕਸਾਨ ਹੁੰਦਾ ਹੈ ਗੁੱਸਾ ਕਰਮ ਕੋਲੇ ਨੂੰ ਆਪਣੇ ਹੱਥੇ ਲਈ ਤ ਰੱਖਣ ਵਾਂਗ ਹੁੰਦਾ ਹੈ ਜਿਸ ਨਾਲ ਅਸੀਂ ਦੁੱਚਨ ਸਾੜਨ ਦੀ ਕੋਸ਼ਿਸ਼ ਕਰਦੇ ਹਾਂ ਪਰ ਉਸ ਵਿੱਚ ਪਹਿਲਾਂ ਤੁਸੀਂ ਖੁਦ ਦਾ ਹੱਥ ਸਾੜ ਲੈਂਦੇ ਹੋ ਬੁੱਧ ਆਪਣੇ ਕੱਪੜੇ ਵਿੱਚੋਂ ਉਸ ਕੜੇ ਦੇ ਟੁਕੜਿਆਂ ਨੂੰ ਕੱਢ ਕੇ ਉਸ ਵਿਅਕਤੀ ਦੇ ਅੱਗੇ ਰੱਖ ਦਿੰਦੇ ਨੇ ਤੇ ਪੁੱਛਦੇ ਨੇ ਕਿ ਤੂੰ ਇਸ ਨੂੰ ਵਾਪਸ ਤੋਂ ਬਾਦਾਂ ਜੋੜ ਸਕਦਾ ਹੈ ਉਹ ਵਿਅਕਤੀ ਸ਼ਰਮਸਾਰੂਨਦੇ ਹੋਏ ਹੱਥ ਜੋੜ ਕੇ ਬੋਲਿਆ ਭਗਵਾਨ ਪੁੱਤ ਮੈਨੂੰ ਮਾਫ਼ ਕਰੋ ਮੇਰੇ ਪੁੱਤੇ ਨਸ਼ਟ ਹੋ ਕੇ ਸੀ ਜੋ ਮੈਂ ਅਜਿਹਾ ਕੰਮ ਕਰ ਦਿੱਤਾ ਮੈਂ ਇਸ ਨੂੰ ਵਾਪਸ ਕਰ ਦੇ ਨਹੀਂ ਛੱਡ ਸਕਦਾ ਪੁੱਤ ਨੇ ਕਿਹਾ ਮੈਂ ਇਹ ਹੀ ਤੈਨੂੰ ਸਮਝਾਉਣਾ ਚਾਹੁੰਦਾ ਸੀ ਤੁਸੀਂ ਪੂਰੀ ਜ਼ਿੰਦਗੀ ਦੁਜੇ ਤੋਂ ਉਮੀਦ ਕੀਤੀ ਜਦੋਂ ਪੂਰੀ ਨਹੀਂ ਹੋਈ ਤਾਂ ਤੁਸੀਂ ਗੁੱਸੇ ਵਿੱਚ ਆ ਕੇ ਉੱਥੋਂ ਭੱਜ ਆਏ ਜਿਸ ਨਾਲ ਤੁਹਾਡਾ ਇਹ ਨੁਕਸਾਨ ਹੋਇਆ ਉਹ ਵਿਅਕਤੀ ਭੁੱਲਿਆ ਕਿ ਸਾਨੂੰ ਕਿਸੇ ਨਾਲ ਕੋਈ ਉਮੀਦ ਨਹੀਂ ਕਰਨੀ ਚਾਹੀਦੀ ਬੁੱਧ ਨੇ ਕਿਹਾ ਜਦੋਂ ਤੁਸੀਂ ਦੁਜੇ ਤੋਂ ਆਪਣੇ ਸਵਾਰਥ ਦੇ ਲਈ ਉਮੀਦ ਕਰੋਗੇ ਤਾਂ ਦੁੱਖ ਹੀ ਪਾਓਗੇ ਪਰ ਜੇਕਰ ਤੁਸੀਂ ਦੁੱਜਨ ਸੁੱਖ ਦੇਣ ਦੀ ਉਮੀਦ ਕਰੋਗੇ ਤਾਂ ਤੁਹਾਨੂੰ ਖੁਦ ਵੀ ਸੋਖੇ ਹੀ ਮਿਲੇਗਾ ਉਹ ਵਿਅਕਤੀ ਬੋਲਿਆ हे ਪੁੱਤ ਮੈਨੂੰ ਮਾਫ ਕਰ ਦੇਣਾ ਤੇ ਆਪਣੇ ਚਰਨਾਂ ਵਿੱਚ ਜਗ੍ਹਾ ਦਿਓ ਮੈਂ ਵੀ ਪਰਮ ਗਿਆਨ ਦੀ ਤਰਫ ਅੱਗੇ ਵਧਣਾ ਚਾਹੁੰਦਾ ਹਾਂ ਮਹਾਤਮਾ ਬੋਧ ਨੇ ਕਿਹਾ ਅਜੇ ਤੁਸੀਂ ਆਪਣੇ ਕਰਤ ਚਾਕੇ ਆਪਣੇ ਪਿਤਾ ਤੇ ਪਤਨੀ ਨਾਲ ਰਹੋ ਤੁਹਾਨੂੰ ਹੱਲੇ ਗ੍ਰਸਤੀ ਜੀਵਨ ਛਿੰਦੇ ਲੋੜ ਹੈ ਵਿਅਕਤੀ ਨੇ ਬੋਧ ਨੂੰ ਕਿਹਾ ਕਿ हे ਪੁੱਤ ਕੀ ਮੈਨੂੰ ਗਿਆਨ ਪ੍ਰਾਪਤ ਕਰਨ ਦਾ ਅਧਿਕਾਰ ਨਹੀਂ ਹੈ ਤੁਸੀਂ ਕਿਉਂ ਮੈਨੂੰ ਇੱਥੋਂ ਵੇਚ ਰਹੇ ਹੋ ਬੋਧ ਨੇ ਕਿਹਾ ਜਿਸ ਨੇ ਗਿਆਨ ਪ੍ਰਾਪਤ ਕਰਨਾ ਹੁੰਦਾ ਹੈ ਉਹ ਆਪਣੇ ਗ੍ਰਸਤ ਜੀਵਨ ਵਿੱਚ ਚਾਹੀ ਗਿਆਨ ਪ੍ਰਾਪਤ ਕਰ ਸਕਦਾ ਹੈ ਫਿਰ ਪਰਵਾਸ ਦੇ ਲੋਕ ਰਾਤੀ ਜੋ ਕਾਉਟੇ ਬਿਲਕੁਲ ਨਹੀਂ ਬੰਦੇ ਬਲਕਿ ਸੱਚੋ ਕੀ ਨਜ਼ਰ ਆਉਂਦੇ ਨੇ ਅਜੇ ਤੁਹਾਨੂੰ ਇਸ ਦੁਨੀਆ ਵਿੱਚ ਅੰਧਕਾਰ ਹੀ ਨਜ਼ਰ ਆਉਂਦਾ ਹੈ ਪਹਿਲਾਂ ਤੁਸੀਂ ਆਪਣੇ ਜੀਵਨ ਵਿੱਚ ਪ੍ਰਕਾਸ਼ ਨੂੰ ਦੇਖੋ ਉਸ ਨੂੰ ਲੱਭੋ ਕਿ ਪ੍ਰਕਾਸ਼ ਕਿੱਥੇ ਹੈ ਘਰ ਜਾਓ ਧਿਆਨ ਕਰੋ ਹੌਲੀ ਹੌਲੀ ਤੁਸੀਂ ਪਰਮ ਸੱਚ ਦੀ ਖੋਜ ਵਿੱਚ ਜਾਣ ਲੱਗੋਗੇ ਤੇ ਤੁਹਾਨੂੰ ਰਾਹ ਮਿਲ ਜਾਵੇਗਾ ਜਿਸ ਨਾਲ ਤੁਸੀਂ ਪਰਮ ਸ਼ਾਂਤੀ ਦੇ ਵੱਲ ਵੱਧਦੇ ਚੱਲੇ ਜਾਓਗੇ ਇਹ ਸੁਣ ਕੇ ਉਹ ਵਿਅਕਤੀ ਬੁੱਧ ਤੇ ਚਲਨੀ ਪੈ ਗਿਆ ਤੇ ਉਸ ਤੋਂ ਬਾਅਦ ਉਹ ਪ੍ਰੇਰਕ ਵਾਲਟਰ ਪਿਆ ਇਹ ਦੇਖ ਕੇ ਬੁੱਧ ਤੇ ਚਲੇ ਆਨੰਦ ਨੇ ਪੁੱਛਿਆ ਕਿ ਹੈ ਪੁੱਤ ਤੁਸੀਂ ਸਭ ਨੂੰ ਆਪਣੇ ਸੰਗ ਵਿੱਚ ਜੋੜਦੇ ਹੋ ਤੇ ਉਸ ਨੂੰ ਕਿਉਂ ਪੇਛ ਦਿੰਦਾ ਬੁੱਧ ਨੇ ਕਿਹਾ ਸੁਣੋ ਆਨੰਦ ਇਸ ਦੁਨੀਆ ਵਿੱਚ ਬੁੱਧੀ ਦੇ ਵਿਕਾਸ ਤੇ ਪ੍ਰਾਤਮਿਕ ਚੱਲ ਨੂੰ ਪਾਰ ਕਰਨ ਲਈ ਦੁਨੀਆ ਤੋਂ ਹੋ ਕੇ ਗੁਜ਼ਰਨਾ ਪੈਂਦਾ ਹੈ ਕੋਈ ਵੀ ਵਿਅਕਤੀ ਸੰਿਆਸੀ ਹੋ ਕੇ ਜਸਾ ਸੰਸਾਰ ਨੂੰ ਛੱਡ ਕੇ ਗਿਆਨ ਦੇ ਮਾਰਗ ਉੱਤੇ ਅੱਗੇ ਨਹੀਂ ਵੱਧ ਸਕਦਾ ਗਿਆਨ ਪ੍ਰਾਪਤ ਕਰਨ ਲਈ ਤੁਹਾਨੂੰ ਇਸ ਦੁਨੀਆ ਵਿੱਚ ਰਹਿ ਕੇ ਕਿਥੋਂ ਦੀ ਚੀਜ਼ਾਂ ਨੂੰ ਲੋਕਾਂ ਤੋਂ ਕਰੀਬ ਤੋਂ ਚਲਣਾ ਹੋਵੇਗਾ ਤਾਂ ਹੀ ਉਹ ਅਗਧੇ ਯਾਤਰਾ ਨੂੰ ਸ਼ੁਰੂ ਕਰ ਸਕਦਾ ਹੈ ਉਸਨੇ ਜਿਸ ਸੰਸਾਰਿਕ ਜੀਵਨ ਜੁਆ ਹੀ ਨਹੀਂ ਸੀ ਉਸ ਤੋਂ ਪਛੜ ਰਿਹਾ ਸੀ ਜਿਵੇਂ ਉਹ ਸੰਸਾਰਿਕ ਮਾਰਗ ਨੂੰ ਜਾਣ ਲਵੇਗਾ ਫਿਰ ਉਹ ਖੁਦ ਹੀ ਗਿਆਨ ਨੂੰ ਪ੍ਰਾਪਤ ਕਰ ਲਵੇਗਾ ਸੰਗਤ ਜੀ ਉਮੀਦ ਹੈ ਕਿ ਤੁਸੀਂ ਇਸ ਵੀਡੀਓ ਤੋਂ ਬਹੁਤ ਹੀ ਗਿਆਨ ਦੀ ਕਲਾ ਜਾਨੀਆਂ ਹੋਣ ਕਿਆ ਸੋ ਆਪਣੇ ਆਪਣੇ ਵਿਚਾਰ ਕਮੈਂਟ ਕਰਕੇ ਜ਼ੋਰ ਦੱਸਣਾ ਮੈਂ ਇਸ ਤਰ੍ਹਾਂ ਗਿਆਨ ਵਾਲੀ ਵੀਡੀਓ ਲੈ ਕੇ ਆਉਂਦਾ ਰਹਾਂਗਾ ਸੋ ਜੁੜੇ ਰਹੋ ਰੋਹਾਨ ਗਿਆਨ ਚੈਨਲ ਦੇ ਨਾਲ ਫਿਰ ਮਿਲਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ